ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਜਰਸੀ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਉਣੀ ਹੈ। ਚੰਗੀ ਸੋਹਣੀ ਝੋਟੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਤੇ ਬਾਕੀ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਸੂਈ ਵੀ ਇੱਥੋਂ ਦੋ ਟਾਈਮ ਚੋ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਗੁਰਦੇਵ ਸਿੰਘ ਨਾਂ ਜੀ, ਪਿੰਡ ਮਾਨਾ ਵਾਲਾ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਪੰਤਾਲੀ ਤੇ ਛੱਬੀ ਇੱਕ ਪੈਂਤੀ।
ਠੀਕ ਹੈ।
ਹਾਂਜੀ।
ਵਪਾਰ ਦਾ ਕੰਮ ਆਪਣਾ ਕਰਦੇ ਪਸ਼ੂ ਜੀ?
ਹਾਂਜੀ ਵੀਰ ਜੀ, ਮੈਂ ਵਪਾਰ ਦਾ ਜੀ।
ਅਜੇ ਨਵਾਂ ਹੀ ਸ਼ੁਰੂ ਕੀਤਾ ਹੈ ਹਨਾ?
ਹਾਂਜੀ ਵੀ ਅੱਗੇ ਚਲੋ ਵੀ ਵੀਡੀਓ ਇੱਕ ਦੋ ਪਾਈ ਦੀਆਂ ਸੀ, ਕਿਉਂਕਿ ਭੈਣ ਭਰਾ ਨਾਲ ਰੁ- ਰੁੱਝੇ ਹੁੰਦੇ ਆ ਤੇ ਉਹ ਫਿਰ ਇਦਾਂ ਕਾਲ ਕਰਕੇ ਲੈ ਜਾਂਦੇ, ਮੰਗਾ ਲੈਂਦੇ ਫਿਰ।
ਹਾਂਜੀ। ਹਾਂਜੀ ਹਾਂਜੀ।
ਤੇ ਡੰਗਰ ਆਪਾਂ ਦੋ ਤਿੰਨ ਹੀ ਲਈਦੇ ਚੰਗੇ ਵੀ ਜ਼ਿਆਦਾ ਨਹੀਂ ਮਿਲਾ।
ਠੀਕ। ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਇੱਕ ਤੋਕੜ ਗੱਭਣ ਗਾਂ ਆ ਤੇ ਇੱਕ ਤਾਜੀ ਸੂਈ ਝੋਟੀ ਆ ਹਨਾ?
ਹਾਂਜੀ, ਝੋਟੀ ਜੇ ਦੂਜੇ ਸੂਏ ਇੱਕ ਬੈਠ ਜੀ।
ਚੰਗੀ ਸੋਹਣੀ ਝੋਟੀ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਝੋਟੀ ਸੂਈ ਨੂੰ?
ਇਹ ਵੀ ਚਾਰ ਦਿਨ ਹੋ ਗਏ ਜੀ ਤੇ ਮੈਂ ਸੱਤਵੀਂ ਅੱਠਵੀਂ ਚਵਾਈ ਹੋਈ ਜਾਂਦਾ ਜੀ।
ਅੱਛਾ।
ਤੇ ਹੁਣ ਇਹ ਥੱਲੇ ਨੌ ਲੀਟਰ ਦੁੱਧ ਆ, ਬੋਲਾ ਕਿਲੋ ਦੁੱਧ ਕਿਲੋ ਤੁਸੀਂ ਮੱਲਾ।
ਅੱਛਾ, ਨੌ ਲੀਟਰ। ਅੱਛਾ।
ਹਾਂ, ਤੇ ਬਹੁਤ ਚੌਂਟ ਨੂੰ ਮੋਟਰ ਵਰਗੀ ਪੋਲੀ ਲੱਗੀ ਜੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ। ਦੁੱਧ ਇਹਨਾਂ ਨੇ ਵੀਰ ਜੀ ਪਿਛਲੇ ਸਾਲ ਆਂਦੀ ਸੀ ਜਿਹਨਾਂ ਕੋਲ ਅਸੀਂ ਲਈ ਆ, ਉਹ ਹਰਿਆਣੇ ਲਿਆਏ ਸੀ ਤੇ ਉਹਨਾਂ ਡੇਢ ਲੱਖ ਦੀ ਗਾਂ ਲਈ ਸੀ ਮਤਲਬ ਕਿ ਵਪਾਰੀ ਕੋਲ, ਤੇ ਉਦੋਂ ਦੇ ਤੇਰਾਂ ਲੀਟਰ ਤੋਂ ਚੋ ਕੇ ਲਿਆਏ ਆ ਤੇ ਹੁਣ ਪੰਦਰਾਂ ਚੌਦਾਂ ਚਾਹੀਦਾ ਹੀ ਆ ਕਰਨਾ ਇਹਨੂੰ।
ਹਾਂਜੀ। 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 ਠੀਕ ਹੈ। ਹੁਣ ਦੂਸਰਾ ਸੂਆ ਸੂਈ ਆ?
ਹਾਂ, ਦੂਰਾ ਸੂਆ ਸੂਈ ਜੇ, ਤੇਰਾਂ ਲੀਟਰ ਚੋ ਕੇ ਲਿਆਏ ਸੀ।
ਪਹਿਲੇ ਸੂਏ ਜਿਹੜਾ ਇਹਨੇ ਤੇਰਾਂ ਚ ਤੇਰਾਂ ਲੀਟਰ ਦੁੱਧ ਕੱਢਿਆ ਵਾ।
ਬਹੁਤ ਠੰਡੀ ਸੀਲ ਮਤਲਬ।
ਠੀਕ ਆ।
ਹਾਂਜੀ ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਮਤਲਬ ਕੱਟੀ ਜੇ ਦੇ।
ਤੇ ਚਵਾ ਚੂ ਓਕੇ ਜੇ ਪੂਰਾ?
ਬਹੁਤ ਓਕੇ, ਬਹੁਤ ਵਧੀਆ ਜੀ।
ਦਿਖਾ ਦਈਏ ਇੱਕ ਵਾਰੀ?
ਹਾਂਜੀ
ਦਿਖਾ ਦੇ, ਲਾ ਦੇ ਬੱਚਾ। ਉਹ ਕੱਟੀ ਬਿਲਕੁਲ ਤਾਜ਼ਾ ਹੀ ਬੱਚਾ ਆ। ਤੇ ਇੱਕ ਵਾਰੀ ਆ ਪਿੱਛੇ ਹਵਾਨਾ ਦੇਖ ਸਕਦੇ ਜੇ ਇਹਦਾ। ਚੰਗੀ ਸੋਹਣੀ ਤਿਆਰ ਹੋਈ ਆ। ਗਾਂ ਨੂੰ ਵੀ ਹਵਾਨਾ ਚੰਗਾ ਆ ਤੇ ਹਵਾਨਾ ਪਛਾਣ ਵੀ ਚੰਗਾ, ਬਾਕੀ ਮਿਲਕ ਵੇਨ ਵੀ ਚੰਗੀ ਆ। ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ। ਆਹ ਕੱਟੀ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਅਜੇ ਅਜੇ ਆਪਾਂ ਦੇਖ ਸਕਦੇ ਹਾਂ ਜੇ ਪੂਰਾ ਦੁੱਧ ਚੁੰਗਣ ਦੀ ਨਹੀਂ ਜਾਂਚ ਬੱਚੇ ਨੂੰ। ਚੌਦਾਂ ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਐਤਕੀ ਕੱਢੀ ਜਾਊਗੀ। ਆਹ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ, ਅਜੇ ਪਸੰਦ ਨਹੀਂ ਆ। ਚੰਗੀ ਜੀ ਵੀਰ ਜੀ, ਚਲੋ ਬੰਨਾ ਫਿਰ ਇਹਨੂੰ।
ਹਾਂਜੀ।
ਬਾਕੀ ਆਹ ਦੇਖ ਸਕਦੇ ਪਸਮਾ ਕੇ ਥਣ ਜਿਹੜਾ ਵਾ ਪੂਰਾ ਵਧੀਆ ਤਿਆਰ ਕਰਦੀ ਆ ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਵਾ। ਬਾਕੀ ਪਿਛਲੇ ਸੂਏ ਜਿਹੜੇ ਕਹਿੰਦੇ ਵੀ ਉਧਰੋਂ ਆਈ ਆ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਬਾਕੀ ਸਾਫ ਧਾਰ ਆ, ਮੋਟੀ ਧਾਰ ਆ। ਪਿੱਛੇ ਅਗਲੇ ਥਣਾਂ ਦਾ ਫਿਰ ਤੋਂ ਦਿਖਾ ਦੇ ਚਵਾ ਇੱਕ ਵਾਰੀ। ਚਲੋ ਠੀਕ ਜੀ, ਤੋਰ ਦੋ ਫਿਰ ਇੱਕ ਵਾਰੀ ਨਾ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ, ਥੱਲਿਆਂ ਵੀ ਚੰਗੀ ਤਿਆਰ ਹੋਈ ਆ ਤੇ ਮਗਰ ਕੱਟੀ ਵੀ ਚੰਗੀ ਆ। ਚਲੋ ਜਿਹਨੇ ਘਰ ਰੱਖਣੀ ਆ, ਸੋਹਣੀ ਝੋਟੀ ਰੱਖਣੀ ਆ, ਉਹਨਾਂ ਵਾਸਤੇ ਚੰਗੀ ਆ। ਝੱਬੂ ਤੋਂ ਤੁਰੰਤ ਥੋੜਾ ਜਿਹਾ ਕਰਦੀ ਆ। ਬਾਕੀ ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ। ਬਾਕੀ ਵੀਰ ਦੀ ਉਹਨਾਂ ਦੇ ਹਾਈਟ ਦੇ ਜਿੱਡੀ ਆ ਇਹ ਵੀ।
ਬਹੁਤ ਠੰਡੀ ਸੀਲ ਬਹੁਤ।
ਇੱਕ ਵਾਰੀ ਲਾਗੇ ਖਲੋ ਕੇ ਵਿਖਾ ਦੇ ਵੀਰ ਜੀ, ਕੱਦ ਕਾਠ ਦਾ ਪਤਾ ਲੱਗ ਜਾਂਦਾ।
ਮੇਰੇ ਜਿੱਦਾਂ ਕੱਦ ਜੇ,
ਪੂਰਾ ਵੀਰ ਦੇ ਬਰਾਬਰ ਹੀ ਕੱਦ ਆਉਂਦਿਆ ਵਾ।
ਬਹੁਤ ਠੰਡੀ ਸੀਲ ਹੈ, ਕੋਈ ਗੱਲ ਕਰਨ ਵਾਲੀ ਨਹੀਂ।
ਹਾਂਜੀ ਹਾਂਜੀ।
ਹਾਂਜੀ
ਤੇ ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਵੀਰ ਜੀ, ਅੱਜ ਤੇ ਮਤਲਬ ਜੇ ਰਾਈ ਰੂਈ ਹੁੰਦੀ ਤੇ ਫਿਰ ਤਾਂ ਡੇਢ ਲੱਖ ਹੀ ਸੀ, ਤੇ ਹੁਣ ਇਹਦਾ ਇੱਕ ਪੰਦਰਾਂ ਕਰ ਦਈਏ।
ਹਾਂਜੀ ਹਾਂਜੀ। ਇੱਕ ਲੱਖ ਤੇ ਪੰਦਰਾਂ ਹਜ਼ਾਰ। ਫਿਰ ਕਰ ਦਈਏ ਮਾਨਤਾਨ ਹੋਰ,
ਹਾਂਜੀ, ਉਹਦੇ ਲਈ ਚਲੋ ਇੱਕ ਦਸ ਦੀ ਦੇ ਦਈਏ ਫਿਰ।
ਇੱਕ ਦੋ ਹਜ਼ਾਰ ਹੋਰ ਛੋਟ ਕਰ ਦਈਏ, ਇੱਕ ਲੱਖ ਅੱਠ ਹਜ਼ਾਰ ਦੀ ਦੇ ਦਈਏ।
ਚਲੋ ਠੀਕ, ਜਿੱਦਾਂ ਤੁਸੀਂ ਆਂਦੇ।
ਠੀਕ ਹੈ ਜੀ, ਇੱਕ ਲੱਖ ਤੇ ਅੱਠ ਹਜ਼ਾਰ ਦੀ ਜਿਹੜੀ ਦੇ ਦਿਆਂਗੇ ਕਹਿੰਦੇ। ਬਾਕੀ ਮਾਨਤਾਨ ਮੌਕੇ ਤੇ ਹੋ ਹੀ ਜਾਊਗਾ। ਤਾਜੀ ਸੂਈ ਆ ਝੋਟੀ, ਸਾਰਾ ਸਿਆਲ ਇਹਨੇ ਦੁੱਧ ਜਿਹੜਾ ਵਧੀਆ ਦੁੱਧ ਕੱਢੀ ਜਾਣਾ। ਜਿਹੜੇ ਕੋਈ ਵੀ ਸ਼ੌਕੀਨ ਆ ਘਰੇ ਚੰਗੀ ਸੋਹਣੀ ਝੋਟੀ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਹਾਂਜੀ, ਮਾਲ ਤੇ ਲੈ ਲੈਂਦੇ ਆ, ਸਾਂਭ ਨਹੀਂ ਹੁੰਦੀ ਫਿਰ, ਏਦਾਂ ਮਾਲ ਲੈ ਲੈਣਾ ਜਦੋਂ ਡਾਊਨ ਹੋ ਜਾਂਦਾ।
ਹਾਂਜੀ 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 ਹਾਂਜੀ।
ਬਹੁਤ ਝੋਟੀ ਦੁੱਧ ਵਾਲੀ ਆ ਕਰਮ ਵਾਲੀ।
ਤੇ ਆ ਵੀ ਗਾਂ ਚੰਗੇ ਰਿਕਾਰਡ ਵਾਲੀ ਜਾਪਦੀ ਜੇ।
ਹਾਂਜੀ ਵੀਰ ਜੀ,
ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹ ਵੀਰ ਜੀ ਨੇ ਪੰਜੀ ਲੀਟਰ ਕੱਢਿਆ ਜੇ।
ਅੱਛਾ, ਸੱਜਰ ਨੇ ਪੰਜ ਲੀਟਰ।
ਹਾਂਜੀ ਹਾਂਜੀ, ਤੇ ਹੁਣ ਛੇ ਮਹੀਨੇ ਦੀ ਮਤਲਬ ਗੱਭਣ ਆ, ਚੈੱਕ ਪਾਸ, ਤੇ ਬਾਰਾਂ ਲੀਟਰ ਪੂਰਾ ਨੈਟ ਦੇ ਥੱਲੇ ਦੁੱਧ ਜੇ।
ਹਾਂਜੀ, ਹੁਣ ਮੌਕੇ ਤੇ।
ਹਾਂਜੀ ਹਾਂਜੀ, ਤੇ ਫਿਰ ਐ ਚੋਣ ਬੜੀ ਆ, ਮੋਟਰ ਹੁੰਦੀ ਆ, ਠੰਡੀ ਸੀ, ਮਤਲਬ ਉਹ ਗੱਲ ਕਰਨ।
ਠੀਕ ਹੈ ਠੀਕ ਹੈ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ, ਕਰਨ ਵਾਲੀ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ। ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਮੋਟੀ ਲੱਗੀ ਹੈ। ਤੋਰ ਦੋ ਫਿਰ ਇੱਕ ਵਾਰੀ ਇਹ ਵੀ। ਬਾਰਾਂ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ। ਬਾਕੀ ਤੁਸੀਂ ਇੱਥੋਂ ਦੋ ਟਾਈਮ ਆਪਣੀ ਚਵਾਈ ਕਰਕੇ ਖੜਨੀ ਆ।
ਬਾਕੀ ਥੋੜਾ ਝੱਬੂ ਦਾ ਤੁਰਨ ਤੋਂ ਕਰਦੀ ਆ। ਉਸ ਤਰ੍ਹਾਂ ਇਹ ਆ ਵੀ ਚਲੋ ਜੰਮੀ ਪਲੀ ਚੰਗੀ ਆ, ਰਾਜੀ ਉਸ ਤਰ੍ਹਾਂ ਪੂਰੀ। ਤੇ ਥੱਲੇ ਵੀ ਆਪਾਂ ਦੇਖ ਸਕਦੇ ਹਾਂ ਚੰਗੀ ਬਣਤਰ ਆ ਹਵਾਨੇ ਦੀ।
ਹਾਂ, ਬਹੁਤ ਠੰਡੀ ਸੀ ਵੀਰ ਜੀ।
ਉਸ ਤਰ੍ਹਾਂ ਠੰਡੀ ਧੀਰੀ, ਉਸ ਤਰ੍ਹਾਂ ਥਣ ਥਣ ਵੀਰ ਜੀ ਓਕੇ ਆ ਸਾਰੇ।
ਹਾਂਜੀ, ਉਹ ਕਿ ਭਾਵੇਂ ਦੋਵੇਂ ਪਾਸੇ ਚੋਲੋ ਬਹਿ ਕੇ।
ਅੱਛਾ,
ਇਹ ਵੀ ਇਹਦਾ ਹੀ ਹੋਈ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਇਹਦਾ ਵੀਰ ਜੀ ਸੱਠ ਹਜ਼ਾਰ ਜੀ।
ਅੱਛਾ, ਵਿੱਚੋਂ ਕੋ ਮਾਨਤਾਨ?
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ
ਚਲੋ ਬਾਕੀ ਮੌਕੇ ਤੇ ਮਾਨਤਾਨ ਹੋ ਹੀ ਜਾਊਗਾ, ਕੋਈ ਫੋਨ ਲਾਊਗਾ ਤੇ।
ਹਾਂਜੀ ਹਾਂਜੀ ਹਾਂ, ਬਹੁਤ ਠੰਡੀ ਸੀਲ ਆ।
ਤੇ ਬਾਕੀ ਇਹ ਆ ਵੀ ਕੋਈ ਚੈੱਕ ਪਾਸ ਕਰਵਾ ਕੇ ਖੜੇ ਹਨਾ।
ਹਾਂਜੀ, ਤੇ ਵੀਰ ਫੈਂਟ ਬੜੀ ਆਉਂਦੀ ਹੈ, ਸਾਢੇ ਪੰਜ ਫੈਂਟ ਜੇ ਇਹਦਾ।
ਅੱਛਾ, ਇਹਦੀ ਫੈਟ ਵੀ ਚੰਗੀ ਹੈ, ਮੱਝਾਂ ਦੇ ਮੁਕਾਬਲੇ ਦੁੱਧ ਹੈ ਜਿਹੜਾ ਇਹਦਾ।
ਹਾਂਜੀ, ਬਹੁਤ ਫੈਂਟ ਆਉਂਦੀ ਜੀ। ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।